ਕੁੱਤਾ ਵੀ ਐ ਕਰਦੇ ਫਿਰਦੇ ਹੁੰਦੇ ਨੇ, ਮੈਂ ਵੀ ਨਹੀਂ ਕਰਦਾ ਫਿਰਦਾ ਵੀ ਕਿਤੋਂ ਪਾਣੀ ਮਿਲ ਜੇ।
ਜੀ
ਗੱਲ ਰਿਸ਼ਤੇਦਾਰਾਂ ਨੂੰ ਤਾਂ ਜੀ ਮੈਂ ਅਨਾਊਂਸਮੈਂਟ ਕਰਕੇ ਹੀ ਬੇਨਤੀ ਕੀਤੀ ਹੈਗੀ ਵੀ ਭਾਈ ਸੰਗਰੂਰ ਨਾ ਆਇਓ।
ਜੀ। ਆਪਣੇ ਪਾਣੀ ਦੇ ਬੋਤਲਾਂ ਨਾਲ ਲੈ ਕੇ ਆਉਣ।
ਵੀਰੇ ਪਾਣੀ ਦੀਆਂ ਬੋਤਲਾਂ ਨਹੀਂ, ਮੈਂ ਤਾਂ ਕਹਿਣਾ ਪਾਣੀ ਦਾ ਟੱਬ ਲਿਆਉਣ ਇੱਕ ਅੱਧਾ ਸਾਡੇ ਵਾਸਤੇ ਵੀ ਲਿਆਉਣ, ਬੇਨਤੀ ਹੈਗੀ। ਜੇ ਲਿਆਉਣਗੇ ਤਾਂ ਆਉਣਗੇ ਤਾਂ ਉਹ ਸਾਡੇ ਲਈ ਵੀ ਇੱਕ ਅੱਧਾ ਟੱਬ ਲਿਆਉਣ ਤਾਂ ਕਿ ਅਸੀਂ ਵੀ ਆਪਣੇ ਜਵਾਕਾਂ ਨੂੰ ਨਵਾ ਲਈਏ, ਕੱਪੜੇ ਧੋ ਲਈਏ। ਪਾਣੀ ਨਹੀਂ ਆ ਰਿਹਾ ਕਿਸੇ ਦੇ, ਪਾਣੀ ਨਹੀਂ ਆ ਰਿਹਾ ਹੈਗਾ, ਪਾਣੀ ਨਹੀਂ ਆ ਰਿਹਾ। ਪਾਣੀ ਆ ਗਿਆ ਭਾਈ? ਆਇਆ ਨਹੀਂ ਪਾਣੀ?
ਆਉਂਦਾ ਹੀ ਨਹੀਂ ਪਾਣੀ, ਆਉਂਦਾ ਹੀ ਕਦੋਂ ਆ ਪਾਣੀ? ਤਾਂ ਇੱਥੇ ਪਾਣੀ ਜੀਤਨਗਰ ਦੇ ਵਿੱਚ ਨਹੀਂ ਆ ਸਕਦਾ।
ਸੰਗਰੂਰ ਵਿੱਚ ਪਾਣੀ ਆ ਹੀ ਨਹੀਂ ਰਿਹਾ।
ਸੰਗਰੂਰ ਦਾ ਤਾਂ ਪਤਾ ਨਹੀਂ, ਜੀਤਨਗਰ 'ਚ ਤਾਂ ਜਮੇ ਨਹੀਂ ਆ ਰਿਹਾ ਪਾਣੀ।
ਜੀਤਨਗਰ 'ਚ ਪਾਣੀ ਨਹੀਂ ਆ ਰਿਹਾ ਹੈਗਾ।
ਨਹੀਂ ਆ ਰਿਹਾ ਪਾਣੀ।
ਚਲੋ ਜੀ ਇੱਧਰ ਪੁੱਛ ਲੈਂਦੇ ਹੈਗੇ। ਪਾਣੀ ਨਹੀਂ ਆ ਰਿਹਾ ਜੀ? ਪਾਣੀ ਆ ਗਿਆ? ਬਾਹਰ ਖੋਲੋ ਜੀ, ਪਹਿਲਾਂ ਬਾਹਰ ਆ ਜਾਓ। ਪਾਣੀ ਆ ਗਿਆ?
नहीं आया।
पीने वाला पानी नहीं आया?
नहीं आया।
कब से नहीं आया?
ये तो साल की साल आती ही नहीं है पानी।
आती नहीं है?
नहीं।
अब भी 2-3 दिन हो गए, कब नहीं, कितने देर से नहीं आ रहा?
अब तो आ ही ना रहे, परसों आए, 2-3 तो है गए।
पानी पीने के लिए है या नहीं है?
नहीं, नहीं।
नहीं है।
Daily post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ। ਕਹਿੰਦੇ ਜਲ ਹੀ ਜੀਵਨ ਹੈ ਤੇ ਜਿਹੜੇ ਸੰਗਰੂਰ ਦੇ ਨਿਵਾਸੀ ਨੇ ਉਹ ਇਸ ਜੀਵਨ ਦੀ ਤਲਾਸ਼ ਵਿੱਚ ਕੁੱਤੇ ਬਣ ਗਏ ਨੇ। ਜੀ ਹਾਂ, ਟੂਟੀਆਂ ਤੇ ਜੀਭਾਂ ਮਾਰ-ਮਾਰ ਕੇ ਪਾਣੀ ਦੀ ਤਲਾਸ਼ ਕਰ ਰਹੇ ਨੇ। ਬਾਈ ਜੀ ਆ ਜਾਓਗੇ ਮਾੜਾ ਜਿਹਾ ਇੱਧਰ, ਜੇ ਤੁਹਾਡੀ ਪਾਣੀ ਦੀ ਤਲਾਸ਼ ਖਤਮ ਹੋ ਗਈ ਹੋਵੇ।
ਪਾਣੀ ਜੀ, ਪਾਣੀ ਪਾਣੀ ਪਾਣੀ
ਹਾਂਜੀ, ਬਾਹਰ ਆ ਜਾਓਗੇ, ਇੱਥੇ ਜਗ੍ਹਾ ਤੰਗ ਹੈ।
ਆ ਗਿਆ ਜੀ, ਆ ਗਿਆ।
ਬਿਲਕੁਲ ਅਸੀਂ ਦੇਖ ਰਹੇ ਹਾਂ ਭਾਜੀ, ਕਹਿੰਦੇ ਜਲ ਹੀ ਜੀਵਨ ਹੈ, ਜੀਵਨ ਲੱਭਿਆ ਕਿ ਨਹੀਂ ਤੁਹਾਨੂੰ ਹਜੇ ਤੱਕ?
ਜੀਵਨ ਤਾਂ ਖਤਮ ਹੁੰਦਾ ਜਾ ਰਿਹਾ ਜੀ, ਪਾਣੀ ਖਤਮ ਹੁੰਦਾ ਜਾ ਰਿਹਾ, ਜੀਵਨ ਖਤਮ ਹੁੰਦਾ ਜਾ ਰਿਹਾ ਹੈਗਾ।
ਜੀ।
70% ਸਰੀਰ ਦੇ ਵਿੱਚ ਪਾਣੀ ਚਾਹੀਦਾ ਹੁੰਦਾ, ਮੇਰੇ ਖਿਆਲ 'ਚ ਮਸਾਂ 20-30% ਪਾਣੀ ਬਚਿਆ ਹੋਊਗਾ।
ਹੂੰ
ਬਾਕੀ ਤਾਂ ਧਰਤੀ ਵਾਲਾ ਹੇਠਲਾ ਪਾਣੀ ਆ ਉਹ ਥੱਲੇ ਹੋਈ ਜਾ ਰਿਹਾ ਹੈਗਾ।
ਹੂੰ
ਬਾਕੀ ਅਗਰ ਸ਼ਹਿਰਾਂ ਦੇ ਵਿੱਚ ਸੰਗਰੂਰ ਦੀ ਗੱਲ ਕਰੀਏ ਜੀ, ਤਾਂ ਜਿਹੜੇ ਮਹਿਕਮੇ ਨੇ, ਜਿਹੜੀਆਂ ਸਰਕਾਰਾਂ ਨੇ, ਜਿਹੜੇ ਅਧਿਕਾਰੀ ਨੇ, ਉਹ ਕਿਤੇ ਨਾ ਕਿਤੇ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇਗੇ।
ਜੀ ਜੀ। ਇਹ ਅੱਜ ਜਿਹੜੀ ਦੁਰਦਸ਼ਾ ਹੋ ਰਹੀ ਹੈ ਤੁਹਾਡੇ ਇਲਾਕੇ ਦੀ, ਇਸ ਦਾ ਸਿਹਰਾ ਕਿਸ ਨੂੰ ਜਾਂਦਾ?
ਇਹਦਾ ਸਿਹਰਾ ਜੀ ਸ਼ਾਹ ਪਲੌਂਜੀ ਕੰਪਨੀ ਹੈਗੀ, ਪ੍ਰਾਈਵੇਟ ਕੰਪਨੀ ਆ।
ਜੀ
2016 ਦੇ ਵਿੱਚ ਠੇਕਾ ਦਿੱਤਾ ਸੀਗਾ, 10 ਸਾਲ ਦਾ ਐਗਰੀਮੈਂਟ ਹੋਇਆ ਸੀ।
ਜੀ
ਉਦੋਂ ਬਾਅਦ ਕਾਂਗਰਸ ਸਰਕਾਰ ਆ ਗਈ, 5 ਸਾਲ ਹੋਰ ਹੋਏਗੀ।
ਜੀ
ਉਦੋਂ ਬਾਅਦ 2.5 ਸਾਲ ਹੋ ਗਏ ਆਮ ਪਾਰਟੀ ਦੀ ਸਰਕਾਰ ਆਈ ਨੂੰ।
ਜੀ।
ਪਰ ਸਾਡੇ ਜਿਹੜੇ ਪਾਣੀ ਦੀ ਸਮੱਸਿਆ ਆਏ ਗਰਮੀਆਂ ਦੇ ਵਿੱਚ ਇਹੀ ਸਮੱਸਿਆ ਹੁੰਦੀ ਆ, ਸਾਨੂੰ ਘਰਾਂ ਦੇ ਵਿੱਚ ਪੀਣ ਵਾਲਾ ਪਾਣੀ ਨਹੀਂ।
ਆਏ ਸਾਲ ਇਹੀ ਸਿਚੁਏਸ਼ਨ ਰਹਿੰਦੀ ਹੈ ਤਾਂ।
ਆਏ ਗਰਮੀਆਂ ਇਹੀ ਸਮੱਸਿਆ ਹੁੰਦੀ ਆ, ਸਿਰਫ ਜਿੰਨਾ ਤੱਕ ਸਰਦੀਆਂ ਰਹਿੰਦੀਆਂ ਨੇ 2 ਜਾਂ 3 ਮਹੀਨੇ, ਉਦੋਂ ਅਸੀਂ 2-3 ਦਿਨ ਨਹਾਏ ਬਿਨਾਂ ਵੀ ਸਾਰ ਲੈਂਦੇ ਹਾਂ, ਪਾਣੀ ਬਹੁਤ ਘੱਟ ਮਤਲਬ ਵਰਤਿਆ ਜਾਂਦਾ।
ਬਿਲਕੁਲ।
ਹੁਣ ਗਰਮੀਆਂ ਨੇ ਜੀ, 3 ਟਾਈਮ ਤਾਂ ਪਾਣੀ ਦੇ ਵਿੱਚੋਂ ਇੱਕ ਟਾਈਮ ਵੀ ਪਾਣੀ ਆ ਜੇ ਤਾਂ ਵੀ ਅਸੀਂ ਆਪਦਾ ਗੁਜ਼ਾਰਾ ਕਰ ਲਈਏ।
ਅਸੀਂ ਦੇਖਿਆ ਤੁਸੀਂ ਸਮਾਜ ਸੇਵੀ ਵੀ ਹੈਗੇ ਹੋ, ਤੁਸੀਂ ਸੋਸ਼ਲ ਮੀਡੀਆ ਤੇ ਵੱਖ-ਵੱਖ ਤਰੀਕੇ ਨਾਲ ਇਸ ਮੁੱਦੇ ਨੂੰ ਉਠਾਉਂਦੇ ਆ ਰਹੇ ਹੋ। ਪਹਿਲਾਂ ਤੁਸੀਂ ਮਾਈਕ ਲੈ ਕੇ ਤੁਸੀਂ ਚਿੱਲਾ ਚਿੱਲਾ ਕੇ ਅਪੀਲ ਕੀਤੀ ਵੀ ਪਾਣੀ ਭਰ ਲਓ, ਹੈ ਨਾ, ਰਿਸ਼ਤੇਦਾਰ ਇੱਥੇ ਨਾ ਆਓ, ਸੰਗਰੂਰ ਵਿੱਚ ਨਾ ਆਓ, ਤੇ ਅੱਜ ਤੁਸੀਂ ਖਾਲੀ ਟੂਟੀ ਦੇ ਵਿੱਚ ਜੀਭਾਂ ਮਾਰ ਰਹੇ ਹੋ ਤੁਸੀਂ।
ਮੈਂ ਕਿਹਾ ਇੱਕ ਅੱਧਾ ਤੁਪਕਾ ਹੀ ਆ ਜੇ ਜੀ, ਇੱਕ ਅੱਧਾ ਤੁਪਕਾ ਹੀ ਆ ਜੇ ਜਿਹੜਾ ਅਸੀਂ ਆਪਦਾ ਗਲਾ ਸੁਕਾ ਲਈਏ, ਜਿਹੜਾ ਸੁੱਕਿਆ ਪਿਆ ਗਾ ਗਿੱਲਾ ਕਰ ਲਈਏ। ਬਾਕੀ ਰਹਿ ਗਈ ਰਿਸ਼ਤੇਦਾਰਾਂ ਵਾਲੀ ਗੱਲ, ਰਿਸ਼ਤੇਦਾਰਾਂ ਨੂੰ ਤਾਂ ਜੀ ਮੈਂ ਅਨਾਊਂਸਮੈਂਟ ਕਰਕੇ ਹੀ ਬੇਨਤੀ ਕੀਤੀ ਹੈਗੀ ਵੀ ਭਾਈ ਸੰਗਰੂਰ ਨਾ ਆਇਓ, ਜਿੱਥੇ ਮਰਜ਼ੀ ਕੁੱਲੂ ਮਨਾਲੀ ਪਹਾੜੀਆਂ ਤੇ ਜਿੱਥੇ ਮਰਜ਼ੀ ਵਗ ਜਾਓ, ਪਰ ਸੰਗਰੂਰ ਨਾ ਆਇਓ।
ਜੀ। ਜੇ ਆਉਣ ਤਾਂ ਆਪਣੇ ਪਾਣੀ ਦੀਆਂ ਬੋਤਲਾਂ ਨਾਲ ਲੈ ਕੇ ਆਉਣ।
ਵੀਰੇ ਪਾਣੀ ਦੀਆਂ ਬੋਤਲਾਂ ਨਹੀਂ, ਮੈਂ ਤਾਂ ਕਹਿਣਾ ਪਾਣੀ ਦਾ ਟੱਬ ਲਿਆਉਣ ਇੱਕ ਅੱਧਾ ਸਾਡੇ ਵਾਸਤੇ ਵੀ ਲਿਆਉਣ, ਬੇਨਤੀ ਹੈਗੀ। ਜੇ ਲਿਆਉਣਗੇ ਤਾਂ ਆਉਣਗੇ ਤਾਂ ਉਹ ਸਾਡੇ ਲਈ ਵੀ ਇੱਕ ਅੱਧਾ ਟੱਬ ਲਿਆਉਣ ਤਾਂ ਕਿ ਅਸੀਂ ਵੀ ਆਪਣੇ ਜਵਾਕਾਂ ਨੂੰ ਨਵਾ ਲਈਏ, ਕੱਪੜੇ ਧੋ ਲਈਏ।
ਹੁਣ ਪਾਣੀ ਬਿਲਕੁਲ ਨਹੀਂ ਆ ਰਿਹਾ ਜੀ ਤਾਰਾ ਜੀ ਇੱਥੇ।
ਪਾਣੀ ਦੀ ਸਮੱਸਿਆ ਇਹ ਹੈ ਜੀ, ਪਾਣੀ ਦੀਆਂ ਜਿਹੜੀਆਂ ਮੋਟਰਾਂ ਨੇ ਉਹਨਾਂ ਵਿੱਚੋਂ 9 ਮੋਟਰਾਂ ਇੰਨੀਆਂ ਪੁਰਾਣੀਆਂ ਹੋ ਚੁੱਕੀਆਂ, ਡੈਮੇਜ ਨੇ।
ਜੀ
ਉਸ ਤੋਂ ਬਾਅਦ ਜਿਹੜਾ ਉਰੇ ਦੀਆਂ ਜਿਹੜੀਆਂ ਨਵੀਆਂ ਮੋਟਰਾਂ ਨੇਗੀਆਂ ਉਹਨਾਂ ਦੀ ਹਲੇ ਕੋਈ ਮਤਲਬ ਚੱਲ ਨਹੀਂ ਰਹੀਆਂ ਹੈਗੀਆਂ, ਅੱਗੇ ਲਾਉਣ ਦਾ ਕਦੋਂ ਹੋਊਗਾ?
ਜੀ। ਇਦਾਂ ਦੇ ਹੋ ਗਏ ਕਿ ਹੁਣ ਜੀਭਾਂ ਮਾਰਨ ਤੇ ਆ ਕੇ ਮਜਬੂਰ ਹੋ ਗਏ।
ਮੈਂ ਕਹਿਣਾ ਜੀ ਉਹੀ ਗੱਲ ਹੋ ਗਈ ਨਾ ਵੀ ਜਿਵੇਂ ਕੁੱਤੇ ਵਾਲੀ ਗੱਲ ਹੋਈ ਪਈ ਹੈਗੀ।
ਜੀ
ਮੈਂ ਤਾਂ ਕਹਿਣਾ ਕਿ ਜਿਵੇਂ ਕੁੱਤਾ ਵੀ ਐ ਕਰਦੇ ਫਿਰਦੇ ਹੁੰਦੇ ਨੇ, ਮੈਂ ਵੀ ਐਂ ਕਰਦਾ ਫਿਰਦਾ ਵੀ ਕਿਤੋਂ ਪਾਣੀ ਮਿਲ ਜੇ, ਕਿਤੋਂ ਪਾਣੀ ਮਿਲ ਜੇ।
ਜੀ।
ਸੰਗਰੂਰ ਦੇ ਰਾਜਸਥਾਨ ਤੋਂ ਵੀ ਭੈੜੇ ਹੋ ਗਏ, ਉੱਥੇ ਤਾਂ ਬੋਤਿਆਂ 'ਤੇ ਜਾ ਕੇ ਪਾਣੀ ਲਿਆਉਂਦੇ ਨੇ।
ਰਾਜਸਥਾਨ ਵਾਲੇ ਹਾਲਾਤ ਹੋਏ ਪਏ ਨੇ।
ਅਸੀਂ ਕਿਤੇ ਜਾਈਏ, ਅਸੀਂ ਕਾਹਤੇ ਜਾਈਏ, ਸਾਡੇ ਲਈ ਤਾਂ ਬੋਤਾ ਵੀ ਨਹੀਂ ਹੈਗਾ। ਦੱਸੋ ਜੀ।
ਇਹ ਤੁਸੀਂ ਬੜੇ ਮਜ਼ਾਕੀਆ ਅੰਦਾਜ਼ 'ਚ ਬੜੀ ਹੀ ਤੁਸੀਂ ਗੰਭੀਰ ਵਿਸ਼ਾ ਤੁਸੀਂ ਦਰਸ਼ਕਾਂ ਤੱਕ ਪਹੁੰਚਾ ਰਹੇ ਹੋ ਤੁਸੀਂ, ਇੱਕ ਆਪਾਂ ਕਹਿ ਦਈਏ।
ਦੇਖੋ ਜੀ, ਸਰਕਾਰਾਂ ਤੱਕ ਸਾਡਾ ਮਕਸਦ ਹੁੰਦਾ ਕਿ ਉਹ ਚੀਜ਼ ਨੂੰ ਪਹੁੰਚਾਉਣਾ।
ਹੋਰ ਵੀ ਮਹਿਲਾਵਾਂ ਨੇ ਇੱਥੇ ਮੁਹੱਲੇ ਦੀਆਂ, ਅਜੀਤ ਨਗਰ ਦੀਆਂ, ਗੱਲਬਾਤ ਕਰ ਲੈਂਦੇ ਹਾਂ। ਆਂਟੀ ਜੀ ਮੌਜੂਦ ਨੇ ਇੱਥੇ। ਆਂਟੀ ਜੀ, ਕਾਫੀ ਅਸੀਂ ਹਾਲਾਤ ਦੇਖੇ ਨੇ, ਕਾਫੀ ਗੰਭੀਰ ਬਣੇ ਪਏ ਨੇ, ਪਾਣੀ ਦੀ ਸਮੱਸਿਆ ਕਿੰਨੀ ਕੁ ਔਖੀ ਹੈ?
ਪਾਣੀ ਦੀ ਸਮੱਸਿਆ ਤਾਂ ਵੀਰੇ ਅਸੀਂ ਤਾਂ ਹਰ ਗਰਮੀ ਦੇ ਵਿੱਚ ਇਦਾਂ ਹੀ ਦੇਖਦੇ ਆ, ਇੰਨੀ ਪਰੇਸ਼ਾਨੀ ਦੇ ਵਿੱਚ। ਕਦੇ ਸਾਨੂੰ ਕੈਂਟਰ ਵਿਚਾਰਾ ਤਾਰਾ ਸਮਾਜ ਸੇਵੀ ਹੈ ਵਿਚਾਰਾ, ਸਾਨੂੰ ਕਿਤੋਂ ਕਿਤੋਂ ਮੰਗਾ ਕੇ, ਪਤਾ ਨਹੀਂ ਕਿਸ ਹਾਲਤ ਵਿੱਚ ਕਿੱਥੋਂ ਮੰਗਾਉਂਦਾ ਕੈਂਟਰ, ਕਿੱਥੋਂ ਨਹੀਂ, ਤਾਂ ਸਾਨੂੰ ਪਾਣੀ ਭਰਾਉਂਦਾ ਨਹੀਂ।
ਜੀ।
ਆਂਢ ਗੁਆਂਢ ਦੇ ਵਿੱਚ ਜਦੋਂ ਪਾਣੀ ਕਿਸੇ ਦੇ ਹੋਊਗਾ ਨਹੀਂ, ਭਰਾਊ ਕਿੱਥੋਂ ਕਿਸੇ ਨੂੰ ਸਾਨੂੰ ਪਾਣੀ?
ਹੂੰ
ਪਾਣੀ ਬਣੇ ਤਾਂ ਅਸੀਂ ਬਹੁਤ ਪਰੇਸ਼ਾਨ ਆ। ਸੱਚੀ ਗੱਲ ਹੈ ਤਾਰੇ ਦੀ ਕਿ ਰਿਸ਼ਤੇਦਾਰ ਕੋਈ ਆਵੇ ਨਾ, ਜੇ ਆਵੇ ਤਾਂ ਪਾਣੀ ਲੈ ਕੇ ਆਵੇ।
ਹੂੰ।
ਅਸੀਂ ਇੰਨੇ ਪਾਣੀ ਬੰਨੀਓ ਪਰੇਸ਼ਾਨ ਆ।
ਨਹੀਂ ਆਂਟੀ, ਸਰਕਾਰੀ ਟੂਟੀ ਵੀ ਇੱਥੇ ਲੱਗੀ ਹੋਣੀ, ਉਹਦਾ ਉੱਥੋਂ ਵੀ ਨਹੀਂ?
ਇਹ ਸਰਕਾਰੀ ਟੂਟੀਆਂ 'ਚ ਨਹੀਂ ਪਾਣੀ ਆਉਂਦਾ, ਇਹ ਸਰਕਾਰੀ ਹੀ ਟੂਟੀਆਂ ਲੱਗੀਆਂ ਨੇ, ਹੋਰ ਤਾਂ ਸਾਡੇ ਕਿਹੜਾ ਇੱਥੇ ਗਰੀਬਾਂ ਦੇ ਉਹ ਹੋਣਾ ਹੈਗਾ। ਸਰਕਾਰੀ ਟੂਟੀਆਂ ਨੇ, ਉਹਨਾਂ 'ਚ ਪਾਣੀ ਹੀ ਨਹੀਂ ਆਉਂਦਾ।
ਕਿਉਂਕਿ ਜਲ ਹੀ ਜੀਵਨ ਹੈ ਤੇ ਜੀਵਨ ਹੀ ਨਹੀਂ ਮਿਲੂ ਫਿਰ ਕਿਵੇਂ ਚੱਲੂਗਾ?
ਜ਼ਿੰਦਗੀ ਜੀਊਗੀ? ਨਿੱਕੇ ਨਿੱਕੇ ਬੱਚੇ ਨੇ, ਬੱਚਿਆਂ ਨੂੰ ਪਾਣੀ ਵੀ ਨਾ, ਗਰਮੀ ਇੰਨੀ ਜ਼ਿਆਦਾ ਪੈਂਦੀ ਹੈ, ਗਰਮੀ ਦੇ ਵਿੱਚ ਬੱਚਿਆਂ ਨੂੰ ਪਾਣੀ ਦੀ ਹਰ ਤਰ੍ਹਾਂ ਲੋੜ ਹੈ ਕਿ ਪਾਣੀ ਸਾਨੂੰ ਜਮ੍ਹਾਂ ਨਹੀਂ ਮਿਲ ਰਿਹਾ।
ਗਰਮੀ ਦਾ ਪ੍ਰਕੋਪ ਵੀ ਬਹੁਤ ਜ਼ਿਆਦਾ ਹੈ। ਬਿਲਕੁਲ ਜੀ। ਸੋ ਦੇਖ ਸਕਦੇ ਹੋ ਇਹ ਤਸਵੀਰ ਅਸੀਂ ਤੁਹਾਨੂੰ ਦਿਖਾਈ ਹੈ ਜ਼ਿਲ੍ਹਾ ਸੰਗਰੂਰ ਦੇ ਅਜੀਤ ਨਗਰ ਦੀ, ਜਿੱਥੇ ਕਿ ਜਿਹੜੇ ਮੁਹੱਲਾ ਨਿਵਾਸੀ ਨੇ ਉਹ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਨੇ। ਸੋ ਸਮਾਜ ਸੇਵੀ ਤਾਰਾ ਜੀ ਵੱਲੋਂ ਜਿਹੜਾ ਹੈਗਾ ਵੱਖਰੇ ਢੰਗ ਨਾਲ ਇਸ ਸਮੱਸਿਆ ਨੂੰ ਉਜਾਗਰ ਕੀਤਾ ਗਿਆ ਤੇ ਜਲਦ ਤੋਂ ਜਲਦ ਇਸ ਸਮੱਸਿਆ ਨੂੰ ਹੱਲ ਕਰਨ ਦੀ ਅਪੀਲ ਵੀ ਕੀਤੀ ਹੈ। ਮੇਰੇ ਸਹਿਯੋਗੀ ਰਸ਼ਪਿੰਦਰ ਸਿੰਘ ਦੇ ਨਾਲ ਮੈਂ ਰਾਜੀਵ ਸ਼ਰਮਾ, daily post Punjabi.